ਕੀ ਸਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰਾਂ ਜੀ ਸਿੰਘੀ ਟਿਲੋਂ ਤੇ ਏ ਡੀ ਸੀ ਪੀ ਸਿਟੀ ਵਨ ਸ਼੍ਰੀ ਵਿਜਾਲ ਵਿਸ਼ਾਲ ਜੀ ਸਿੰਘ ਜੀ ਤੇ ਹੋਰ ਸੀਨੀਅਰ ਅਫਸਰਸ ਵੱਲੋਂ ਜਿਹੜੀਆਂ ਨੇ ਖਾਧਾਤਾਂ ਜਾਰੀ ਹੁੰਦੀਆਂ ਨੇ ਕਿ ਜਿਹੜਾ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਆ ਉਹ ਕਾਇਮ ਰਵੇ ਤਾਂ ਜੇ ਕੋਈ ਵਾਰਦਾਤ ਹੋ ਜਾਂਦੀ ਹੈ ਤੇ ਉਹਨੂੰ ਜਲਦੋਂ ਜਲਦ ਜਿਹੜਾ ਟਰੇਸ ਕੀਤਾ ਜਾਵੇ ਤਾਂ ਇਸੇ ਘੜੀ ਤਹਿਤ ਇੱਕ 392 ਨੂੰ ਸਾਡੇ ਕੋਲ ਕੇਸ ਰਜਿਸਟਰ ਹੋਇਆ ਸੀਗਾ ਹਰਪੀ ਸਿੰਘ ਵਾਸੀ ਕਰਤਾਰਨਗਰ ਛਟਾ ਦੇ ਵੱਲੋਂ 40000 ਰੁਪਏ ਤਿੰਨ ਨਾਮ ਲੰਮ ਲੜਕਿਆਂ ਵੱਲੋਂ ਖੋ ਕੇ ਲੈ ਜਾਣ ਸਬੰਧੀ ਹੋਇਆ ਸੀਗਾ ਤੇ ਉਹਦੇ ਵਿੱਚ ਉਹਨੇ ਦੱਸਿਆ ਸੀਗਾ ਵੀ ਇੱਕ ਲੜਕੇ ਕੋਲ ਪਿਸਤਲ ਵੀ ਸੀਗਾ ਤਾਂ ਇਹਨਾਂ ਨੂੰ ਅਸੀਂ ਟ੍ਰੇਸ ਆਊਟ ਕਰਨ ਵਾਸਤੇ ਕੁਝ ਦਿਨਾਂ ਤੋਂ ਉਪਰਾਲੇ ਕੀਤੇ ਜਾ ਰਹੇ ਸੀ ਔਰ ਇਹਨਾਂ ਨੂੰ ਅਸੀਂ 3-4 ਦਿਨਾਂ ਦੇ ਵਿੱਚ ਜਿਹੜਾ ਉਹ ਕਾਬੂ ਕਰ ਲਿਆ ਵਾ ਤੇ ਇਹਨਾਂ ਨੇ ਜਿਹੜਾ ਆ ਉਹ ਖੋ ਕਰਕੇ ਇਹ ਲੜਕੇ ਫਰਾਰ ਹੋ ਗਏ ਸੀਗੇ ਫਿਰ ਅਸੀਂ ਇਹਨੂੰ ਜਿਹੜਾ ਉਹ ਟੈਕਨੀਕਲ ਆਧਾਰ ਤੇ ਔਰ ਆਪਣੇ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜਾ ਇਹਨਾਂ ਨੂੰ ਟਰੇਸ ਕੀਤਾ ਗਿਆ ਆ ਜਿਹਦੇ ਵਿੱਚੋਂ ਅਸੀਂ ਜਿਹੜੇ ਦੋ ਲੜਕੇ ਆ ਜਿਨ੍ਹਾਂ ਨੇ ਖੋਹ ਕੀਤੀ ਸੀ ਉਹਨਾਂ ਨੂੰ ਅਸੀਂ ਕਾਬੂ ਕਰ ਲਿਆ ਮੈਂ ਕਿੱਥੋਂ ਦੇ ਰੈਡਮ ਵਾਲੇ ਕੀ ਕੀ ਨਾਮ ਨੇ ਇਹਨਾਂ ਇੱਕ ਕਰਨਜੀਤ ਸਿੰਘ ਗੋਲਾ ਵਾਸੀ ਮਕਬੂਲਪੁਰਾ ਤੇ ਦੂਸਰਾ ਜਿਹੜਾ ਹੈਗਾ ਆ ਆਕਾਸ਼ਦੀਪ ਸਿੰਘ ਵਾਸੀ ਪਿੰਡ ਮੂਲੇਚਾ ਸਰ ਪਹਿਲਾਂ ਵੀ ਕੋਈ ਪਰਚੇ ਦਰਜੇ ਨਹੀਂ ਹਾਂਜੀ ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਜਿਹੜਾ ਹੁਣ ਇਹਨਾਂ ਨੇ ਫੇਰੇ ਵਾਰਦਾਤ ਕੀਤੀ ਸੀ ਨਵੀਂ ਪੈਸਾਂ ਦੀ ਘੋਸਬੰਦੀ ਕਿ ਜਿਹੜਾ ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਵਾ ਇਹਨਾਂ ਦੇ ਹੋਰ ਵੀ ਸਾਥੀ ਨੇ ਜਿਨ੍ਹਾਂ ਨੂੰ ਅਸੀਂ ਉਹ ਜਿਹੜਾ ਜਲਦੀ ਗ੍ਰਿਫਤਾਰ ਕਰ ਲਵਾਂਗੇ ਹੋਰ ਸ਼ੁਦਾ ਕੋਈ ਪੈਸੇ ਵੀ ਹਾਂਜੀ ਹਾਂਜੀ ਇਹਨਾਂ ਦੇ ਜਿਹੜੇ ਪੈਸੇ ਖੋਏ ਸੀ ਉਹ ਅਸੀਂ ਬਰਾਮਦ ਕਰ ਲਏ ਸਰ ਹੋਰ ਕੀ ਕਾਰਵਾਈ ਕੀਤੀ ਗਈ ਹੁਣ ਇਹਨਾਂ ਦਾ ਪੁਲਿਸ ਸਟੇਸ਼ਨ ਹਾਸਲ ਕੀਤਾ ਗਿਆ ਔਰ ਇਹਨਾਂ ਦੇ ਕੋਲੋਂ ਜਿਹੜਾ ਉਹ ਬਰੀਕੀ ਨਾਲ ਅਥੋਰਿਟੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਦੇ ਕੋਲੋਂ ਡਿਟੇਲਡ ਪੁੱਛਗਿੱਛ ਵੇਖਾਂਗੇ ਕਿ ਇਹਨਾਂ ਨੇ ਹੋਰ ਕੋਈ ਵਾਰਦਾਤ ਕੀਤੀ ਹੈ ਕਿ ਨਹੀਂ ਕੀਤੀ ਸਰ ਨਸੀਬਾਤੀ ਨਹੀਂ ਨਹੀਂ